ਲਿਆ ਮੁੰਡਾ ਮੇਰਾ ਸਾਡਾ, ਵੀਡੀਓ ਵਿਖਾਈਆਂ ਮੁੰਡਿਆਂ ਨੇ ਵੀ ਆਹ ਵੇਖ ਤੇਰੀ ਵਹੁਟੀ ਨੰਗੀ ਹੂੰ, ਆਹ ਵੇਖ ਤੇਰੀ ਵਹੁਟੀ ਇੰਜ ਵੀਡੀਓ ਕਰਦੀ ਹੂੰ। ਤੇ ਪਤਾ ਨਹੀਂ, ਮੈਂ ਕੁਛ ਦੱਸ ਨਹੀਂ ਸਕਦੀ ਉਹਦੇ।
ਆਪਦੇ ਆਸ਼ਕਾਂ ਨਾਲ ਘਰੇ ਬੁਲਾ ਲੈਂਦੀ ਸੀ, ਗਲਤ ਰਿਲੇਸ਼ਨ ਰੱਖਦੀ ਸੀ ਤੇ ਕੁਝ ਦਿਨ ਪਹਿਲਾਂ ਉਹ ਆਪਣੇ ਆਸ਼ਕਾਂ ਦੇ ਨਾਲ ਘਰੋਂ ਫਰਾਰ ਹੋ ਗਈ, ਦੋਨੇ ਬੱਚੇ ਘਰ ਛੱਡ ਗਈ।
ਘਰ ਦੇ ਵਿੱਚ ਜਿਸ ਲਾੜੀ ਨੂੰ ਚੂੜਾ ਪਾ ਕੇ ਵਿਆਹ ਕੇ ਲਿਆਇਆ ਸੀ ਅਤੇ ਉਸ ਦੇ ਨਾਲ ਆਪਣੀ ਜ਼ਿੰਦਗੀ ਭਰ ਦੇ ਜਿਉਣ ਦੇ ਸੁਪਨੇ ਦੇਖ ਰਿਹਾ ਸੀ ਪਤੀ, ਉਸੇ ਕਰਕੇ ਹੀ ਪਤੀ ਦੀ ਜਾਨ ਚਲੀ ਗਈ। ਇਹ ਘਰਵਾਲੀ ਨਾ ਸਿਰਫ ਘਰ ਦੇ ਵਿੱਚ ਲੜਾਈ ਝਗੜਾ ਕਰਦੀ, ਸਗੋਂ ਇਸ ਤੋਂ ਇਲਾਵਾ ਆਪਣੇ ਆਸ਼ਕਾਂ ਨੂੰ ਵੀ ਘਰ ਬੁਲਾਉਂਦੀ ਸੀ। ਇਹ ਆਸ਼ਿਕ ਵੀ ਉਸਦੇ ਪਤੀ ਨੂੰ ਜਾਣਦੇ ਸੀ ਅਤੇ ਚਾਰ-ਚਾਰ ਮੁੰਡੇ ਜਦੋਂ ਉਸਦੇ ਪਤੀ ਨੂੰ ਗਲਤ ਵੀਡੀਓਜ਼ ਦਿਖਾਉਂਦੇ ਸੀ ਤਾਂ ਪਤੀ ਦੀ ਜਾਨ ਨਿਕਲ ਜਾਂਦੀ ਸੀ। ਇਸੇ ਦੇ ਚਲਦੇ ਹੋਏ ਬੀਤੇ ਕਾਫੀ ਦਿਨਾਂ ਤੋਂ ਉਹ ਪਰੇਸ਼ਾਨ ਸੀ। ਇਸ ਸੰਬੰਧੀ ਜਦੋਂ ਉਸਨੇ ਆਪਣੀ ਮਾਸੀ ਦੇ ਨਾਲ ਗੱਲਬਾਤ ਕੀਤੀ ਤਾਂ ਸਭ ਕੁਝ ਦੱਸ ਦਿੱਤਾ ਕਿ ਉਸ ਦੀ ਜ਼ਿੰਦਗੀ ਦੇ ਵਿੱਚ ਕੀ ਕੁਝ ਵਾਪਰ ਰਿਹਾ ਹੈ। ਫਿਰੋਜ਼ਪੁਰ ਤੋਂ ਇਹ ਬੇਹੱਦ ਹੀ ਖੌਫਨਾਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਘਰਵਾਲੀ ਦੇ ਨਾਜਾਇਜ਼ ਸਬੰਧਾਂ ਦਾ ਪਤੀ ਨੂੰ ਉਸ ਸਮੇਂ ਪਤਾ ਲੱਗਿਆ ਜਦੋਂ ਉਸ ਦੀ ਵੀਡੀਓ ਬਣਾ ਕੇ ਪਤੀ ਨੂੰ ਭੇਜ ਦਿੱਤੀ ਗਈ ਅਤੇ ਇਸ ਦੇ ਵਿੱਚ ਬਾਕੀ ਦੇ ਮੁੰਡੇ ਵੀ ਨਜ਼ਰ ਆ ਰਹੇ ਸਨ। ਇਸ ਔਰਤ ਦਾ ਪਤੀ ਜੋ ਕਿ ਟਰੱਕ ਡਰਾਈਵਰ ਸੀ, ਕੁਝ ਕੁਝ ਮਹੀਨੇ ਇਹ ਬਾਹਰ ਰਹਿੰਦਾ ਸੀ, ਜਿਸ ਦੇ ਚਲਦੇ ਹੋਏ ਪਤਨੀ ਸਰੇਆਮ ਹੀ ਘਰ ਦੇ ਵਿੱਚ ਦੂਜੇ ਮਰਦਾਂ ਨੂੰ ਬੁਲਾਉਂਦੀ, ਗਲਤ ਵੀਡੀਓ ਬਣਾਉਂਦੀ ਅਤੇ ਉਸ ਤੋਂ ਬਾਅਦ ਹੁਣ ਪਤੀ ਨੇ ਇਹ ਸਭ ਕੁਝ ਜਰਿਆ ਨਹੀਂ। ਪਰਿਵਾਰਕ ਮੈਂਬਰ ਦੱਸਦੇ ਨੇ ਕਿ ਇਸ ਦੇ ਚਲਦੇ ਹੀ ਪਤੀ ਦੀ ਜਾਨ ਗਈ ਹੈ, ਉਹਨਾਂ ਦਾ ਜਵਾਨ ਪੁੱਤ ਚਲਾ ਗਿਆ ਕਿਉਂਕਿ ਉਸ ਦੀ ਪਤਨੀ ਆਪਣੇ ਦੋ ਬੱਚਿਆਂ ਨੂੰ ਛੱਡ ਕੇ ਘਰ ਤੋਂ ਫਰਾਰ ਹੋ ਚੁੱਕੀ ਹੈ। ਇਸ ਪੂਰੀ ਘਟਨਾ ਤੋਂ ਬਾਅਦ ਪੁਲਿਸ ਦੇ ਵੱਲੋਂ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ, ਪਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਵਿਅਕਤੀਆਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਜਾਵੇ ਜਿਨ੍ਹਾਂ ਦੇ ਵੱਲੋਂ ਇਹ ਵੀਡੀਓ ਬਣਾਈ ਜਾਂਦੀ ਸੀ ਅਤੇ ਉਹਨਾਂ ਦੇ ਮੁੰਡੇ ਨੂੰ ਤਾਨੇ ਮਿਹਣੇ ਮਾਰੇ ਜਾਂਦੇ ਸਨ।
ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਰਜੀਤ।
ਅਮਰਜੀਤ। ਅਮਰਜੀਤ, ਕੀ ਲੱਗਦਾ ਸੀ ਜਿਹੜਾ ਅੱਜ?
ਮੇਰਾ ਭਾਂਜਾ ਸੀ।
ਕੀ ਕਰਦਾ ਸੀ?
ਉਹ ਗੱਡੀ ਚਲਾਉਂਦਾ ਸੀ। ਟਰੱਕ ਟਰੱਕ ਚਲੋ ਘਰੇ ਆਉਂਦਾ ਸੀ, ਪਤਾ ਨਹੀਂ ਦੋ ਢਾਈ ਮਹੀਨੇ ਹੋ ਗਏ, ਦੋ ਢਾਈ ਮਹੀਨੇ ਪਿੱਛੋਂ ਆਇਆ। ਉਹ ਰ- ਤੋਂ ਸੀ ਤੇ ਦੋ ਤਿੰਨਾਂ ਬੁੜੀਆਂ ਨੇ ਵੀ ਨਾਲ ਉਹਨੂੰ ਤੰਗ ਕੀਤਾ ਵੀ ਉਹ ਜਿਹੜੀ ਵਹੁਟੀ ਸੀ ਉਹਦੀ, ਇੱਕ ਉਹਦੀ ਭੂਆ ਸੀ, ਇੱਕ ਜਿਹੜੇ ਮੁੰਡਾ ਗਿਆ ਲੈ ਕੇ ਗਿਆ ਉਹਦੀ ਸਾ- ਮਾਂ ਹੈ, ਇਹਨੂੰ ਨਹੀਂ ਪਤਾ ਚਾਰ ਮੁੰਡੇ ਵਿੱਚ ਉਹਨੇ ਵੀਡੀਓ ਵਿਖਾਈਆਂ। ਵੀਡੀਓ ਮੈਨੂੰ ਉਹਨੇ ਆਖਿਆ, ਮਾਸੀ ਆਹ ਵੀਡੀਓ ਵੇਖ ਲਈਆਂ, ਮੇਰਾ ਸਿਰ ਆਪਦਾ ਸਿਰ ਕੁੱਟਦਾ ਸੀ, ਬਹੁਤ ਕੁੱਟਦਾ ਸੀ ਆਪਦਾ ਸਿਰ। ਹਾਏ, ਸਾਥੋਂ ਵੀ ਨਹੀਂ ਸੰਭਿਆ ਗਿਆ।
ਨਾ ਉਹਨੇ ਤਿੰਨ ਦਿਨ ਬਾਹਰ ਰੋਟੀ ਖਾਧੀ, ਨਾ ਇੱਥੇ ਆ ਕੇ ਖਾਧੀ। ਤੇ ਅਸੀਂ ਇੱਕ ਮੈਨੂੰ, ਇੱਕ ਮੈਂ, ਇੱਕ ਮੇਰੀ ਭੈਣ, ਇੱਕ ਬੁੱਢੀ ਉਹਦੀ ਸੱਸ, ਮੈਂ ਮਿੱਠਿਆਂ ਤੋਂ ਲੈ ਕੇ ਆਪਦੇ ਘਰੇ ਇੱਥੇ ਆ ਗਈ ਫਿਰੋਜ਼ਪੁਰ ਵੀ ਚੱਲ ਮੁੰਡਾ ਬੱਚਿਆਂ ਨੂੰ ਮਿਲੂਗਾ, ਬੱਚੇ ਸਹੀ ਠੀਕ ਹੋ ਜਾਊਗਾ, ਮੁੰਡੇ ਦੇ ਦਿਮਾਗ ਹੋਰ ਹੋ ਜਾਊਗਾ। ਪਰ ਨਾ ਉਹਨੂੰ ਵੀਡੀਓ ਨੇ ਖਾ ਲਿਆ ਮੁੰਡਾ ਮੇਰਾ ਸਾਡਾ। ਵੀਡੀਓ ਵਿਖਾਈਆਂ ਮੁੰਡਿਆਂ ਨੇ ਵੀ ਆਹ ਵੇਖ ਤੇਰੀ ਵਹੁਟੀ ਨੰਗੀ ਹੂੰ, ਆਹ ਵੇਖ ਤੇਰੀ ਵਹੁਟੀ ਇੰਜ ਵੀਡੀਓ ਕਰਦੀ ਹੂੰ। ਤੇ ਪਤਾ ਨਹੀਂ, ਮੈਂ ਕੁਛ ਦੱਸ ਨਹੀਂ ਸਕਦੀ ਉਹਦੇ ਨੇ ਕੀਤਾ ਹੈ। ਇੱਕ ਮੁੰਡੇ ਨੂੰ ਉਹਨੇ ਟੋਪਸ ਵੀ ਦਿੱਤੇ ਨੇ, ਉਹ ਆਂਦੀ ਮੇਰੇ ਲੈ ਗਏ ਨੇ, ਉਹ ਮੁੰਡੇ ਨੂੰ ਟੋਪਸ ਦਿੱਤੇ ਨੇ, ਪੈਸੇ ਮੁੰਡਿਆਂ ਨੂੰ ਖਵਾਉਂਦੀ ਸੀ। ਤੇ ਮਤਲਬ ਕੀ ਦੱਸਾਂ ਮੈਂ।
ਮਿਲ ਕੇ ਜੋ ਕਰਦੇ।
ਹਾਂ, ਜੋ ਕਰਦੀ ਸੀ। ਮੁੰਡੇ, ਇੱਕ ਮੁੰਡੇ ਦਾ ਨਾਂ ਲੈਂਦਾ ਸੀ, ਉਹ ਮੁੰਡੇ ਨੂੰ ਫੋਨ ਕਰਦਾ ਸੀ, ਤੇਰੀ ਜੁਰਤ ਕਿਵੇਂ ਹੋਈ ਸਾਡੇ ਘਰ, ਮੋਬਾਈਲ 'ਚ ਹੈਗਾ ਹੈ। ਤੇ ਉਹ ਦੂਜਾ ਮੁੰਡਾ ਹੋਰ ਨਾਂ ਲੈ ਦਿੰਦਾ ਸੀ ਗਾਂ, ਆ ਵੀ ਮੁੰਡੇ, ਆ ਵੀ ਮੁੰਡੇ ਤੇਰੇ ਘਰੇ ਤਲਾਈ ਵਿਛੀ ਰਹਿੰਦੀ ਏ। ਉਹ ਮੁੰਡਿਆਂ ਨੇ ਬਹੁਤ ਕੁਝ ਲਿਖਿਆ ਹੈ, ਮੋਬਾਈਲ 'ਚ ਬਹੁਤ ਹੈਗਾ। ਅਸੀਂ ਤਾਂ ਉਹ ਮਿੱਠੇ ਆ, ਮੈਂ ਫਿਰੋਜ਼ਪੁਰ ਆ, ਮੈਂ ਮੈਂ ਤਾਂ ਵਿਚੋਲਣ ਸਾਂ, ਮੈਂ ਬਹੁਤ ਦੁਖੀਆ ਸੀ, ਇਨਸਾਫ ਮਿਲੇ। ਉਹ ਕੁੜੀ ਬਹੁਤ ਤੰਗ ਕੀਤਾ ਹੈ। ਮਾਂ ਆਪ ਭਲੀ ਮਾਨਸ, ਸੱਸ ਭਲੀ ਮਾਨਸ, ਤੇ ਸੱਸ ਸੱਸ ਜਿਹੜੀ ਕੁੜੀ ਕੰਮ ਨਹੀਂ ਕੀਤਾ, ਸੱਸ ਰੋਟੀਆਂ ਪਕਾ ਕੇ ਖਵਾਉਂਦੀ ਰਹੀ ਹੈ ਸੱਸ ਉਹਨੂੰ ਅੰਦਰ ਬਾਹਰ। ਉਹਨੇ ਆਖਿਆ ਚੱਲ ਮੇਰੇ ਪੁੱਤਰ ਦਾ ਘਰ ਵਸਦਾ ਰਹੇ, ਮੇਰਾ ਪੁੱਤਰ ਬਾਹਰ ਹੈ ਹਨਾ। ਸੱਸ ਸਹੁਰੇ ਨੇ ਕੁਛ ਨਹੀਂ ਉਹਨੂੰ ਕਿਹਾ, ਬੱਚਿਆਂ ਤਰ੍ਹਾਂ ਪਾਲੀ। ਤੇ ਪਤਾ ਨਹੀਂ ਇਹਨੇ ਕੀ ਕਿਸੇ ਦੀ ਚੁੱਕਣਾ ਹੈ। ਆਂਦੇ ਆ ਵੀ ਇੱਕ ਮੁ- ਮੁੰਡੇ ਦੀ ਜਿਹੜੀ ਕੁੜੀ ਦੀ ਜਿਹੜਾ ਅਹ, ਕੁੜੀ ਹੈ, ਜਿਹੜਾ ਮੁੰਡਾ ਹੈ ਨਾ, ਪਹਿਲੋਂ ਇਹਦੀ ਮਾਂ ਰਿਸ਼ਤਾ ਮੰਗਦੀ ਸੀ, ਉਹ ਰਿਸ਼ਤਾ ਇੱਧਰ ਇੱਧਰ ਹੋ ਗਿਆ। ਗੋਰਾ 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 ਇਹ ਰਿਸ਼ਤਾ ਮੰਗਦੀ ਸੀ। ਇਹ ਆਂਦੇ ਰਿਸ਼ਤਾ ਨਹੀਂ ਹੁੰਦਾ। ਛੇ ਸਾਲਾਂ ਬਾਅਦ ਭੱਜੀ, ਛੇ ਸਾਲਾਂ ਬਾਅਦ ਭੱਜੀ ਏ।
ਹੋਣੀ ਚਾਹੀਦੀ।
ਮੁੰਡੇ ਨਿੱਕੇ ਨਿੱਕੇ ਦੋ ਛੱਡ ਕੇ ਇਹਨਾਂ ਨੂੰ ਦਵਾਈ ਪਾਤੀ ਰਾਤ ਤੇ ਰਾਤ ਕੋ ਪਤਾ ਨਹੀਂ ਕਿਉਂ ਗਈ ਤੜਕੇ ਆ। ਇਹ ਡਿੱਗਦੇ ਫਿਰੇ ਆ ਮੁੜ ਕੇ।
ਰਾਤ ਦੇ ਜਾਗਦੇ ਰਹੇ, ਉਲਟੀਆਂ ਕਰਦੇ।
ਰਾਤ ਨੂੰ ਉਲਟੀਆਂ ਕਰਦੇ ਰਹੇ, ਡਿੱਗਦੇ ਫਿਰੇ ਨੇ। ਗਵਾਂਢੀਆਂ ਨੇ ਆ ਕੇ ਵੇਖਿਆ ਸਾਢੇ ਸੱਤ ਵਜੇ ਤੱਕ, ਉਹਨਾਂ ਗੋਲੀ ਦਿੱਤੀ ਆ ਕੇ।
ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਅੱਜ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪੰਡੋਰੀ ਖੱਤਰੀਆਂ ਦਾ। ਉਹ ਮੇਰਾ ਸਾਲਾ ਸੀ ਜੀ, ਮਿੱਠੇ ਪਿੰਡ ਤੋਂ ਸੁਖਵਿੰਦਰ ਸਿੰਘ। ਉਹ ਟਰੱਕ ਡਰਾਈਵਰ ਸੀਗਾ ਜੀ ਤੇ ਉਹ ਟਰੱਕ ਤੇ ਡਰਾਈਵਰੀ ਕਰਨ ਉਹ ਦੋ ਦੋ ਤਿੰਨ ਤਿੰਨ ਮਹੀਨੇ ਬਾਹਰ ਰਹਿੰਦਾ ਸੀਗਾ ਘਰ ਤੋਂ। ਤੇ ਉਹਦੇ ਘਰ ਵਾਲੀ ਪਿੱਛੋਂ ਆਪਦੇ ਆਸ਼ਕਾਂ ਨਾਲ ਘਰੇ ਬੁਲਾ ਲੈਂਦੀ ਸੀ, ਗਲਤ ਰਿਲੇਸ਼ਨ ਰੱਖਦੀ ਸੀ। ਤੇ ਕੁਝ ਦਿਨ ਪਹਿਲਾਂ ਉਹ ਆਪਣੇ ਆਸ਼ਕਾਂ ਦੇ ਨਾਲ ਘਰੋਂ ਫਰਾਰ ਹੋ ਗਈ, ਦੋਨੇ ਬੱਚੇ ਘਰ ਛੱਡ ਗਈ ਰਾਤ ਨੂੰ।
ਹੋ ਗਈ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਹੀ ਛੇ ਸੱਤ ਸਾਲ ਹੋ ਗਏ ਆ। ਦੋਨੇ ਬੱਚੇ ਘਰ ਛੱਡ ਗਈ, ਸੱਸ ਸਹੁਰੇ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਤੇ ਆਪ ਉਹਨਾਂ ਨਾਲ ਚਲੀ ਗਈ। ਉਹ ਮੁੰਡਾ ਉਸ ਤੋਂ ਬਾਅਦ ਪਰੇਸ਼ਾਨ ਬਹੁਤ ਜ਼ਿਆਦਾ ਹੋ ਗਿਆ। ਉਹ ਫਿਰੋਜ਼ਪੁਰ ਆ ਗਿਆ ਸੀ ਆਪਦੀ ਮਾਸੀ ਕੋਲ, ਇੱਥੇ ਪੰਜ ਚਾਰ ਦਿਨ ਰਿਹਾ ਮਾਸੀ ਕੋਲੇ। ਉਸ ਤੋਂ ਬਾਅਦ ਉਹਨੇ ਇੱਕ ਵੀਡੀਓ ਬਣਾਈ ਜਿਹਦੇ 'ਚ ਉਹ ਚਾਰ ਮੁੰਡਿਆਂ ਦੇ ਉਹਨੇ ਨਾਂ ਲਏ ਆ। ਉਹ ਉਹਨੂੰ ਬੈਡਰੂਮ ਦੀਆਂ ਵੀਡੀਓ ਭੇਜਦੇ ਸੀ ਜੀ।
ਬਣਾ ਬਣਾ ਕੇ?
ਹਾਂਜੀ, ਬਣਾ ਬਣਾ ਕੇ।
ਤੇਰੀ ਜਨਾਨੀ ਇਸ ਤਰ੍ਹਾਂ ਹੁਣ?
ਹਾਂਜੀ, ਉਹ ਜਦੋਂ ਇਹਦੇ ਘਰ ਆ ਕੇ ਇਹਦੀ ਜਨਾਨੀ ਨਾਲ ਰਿਲੇਸ਼ਨ ਬਣਾਉਂਦੇ ਸੀ ਤਾਂ ਬੈੱਡਰੂਮ ਦੀ ਵੀਡੀਓ ਬਣਾਉਂਦੇ ਸੀ ਜੋ ਇਹਨੂੰ ਭੇਜਦੇ ਸੀ, ਤੇ ਇਹਦੀ ਜਨਾਨੀ ਨੇ ਆਪਦੇ ਟੌਪਸ ਵੀ ਉਹਨਾਂ ਨੂੰ ਦਿੱਤੇ ਹੋਏ ਸੀ।
ਉਹ ਸਹਾਰ ਨਹੀਂ ਸਕਿਆ?
ਦਵਾਇਆ ਜਾਵੇ।
ਅੱਛਾ, ਔਰਤ ਦੇ ਹੁਣ ਜਿਹੜੇ ਬਾਕੀ ਉਹ ਫੜੇ ਗਏ ਕਿ ਨਹੀਂ ਫੜੇ?
ਨੇ ਪੁਲਿਸ ਵੱਲੋਂ ਸਾਨੂੰ ਕਾਲ ਆਈ ਹੈ ਜੀ ਤੇ ਇਕੱਲੀ ਔਰਤ ਫੜੀ ਆ।
ਉਹਨਾਂ ਨੇ ਫੜਿਆ ਅਜੇ ਤੱਕ?
ਉਹਨਾਂ ਨੂੰ ਨਹੀਂ ਫੜਿਆ ਜੀ।
ਹੁਣ ਫੜਨੇ ਚਾਹੀਦੇ ਨੇ?
ਹਾਂਜੀ, ਉਹਨਾਂ ਨੂੰ ਫੜਨਾ ਚਾਹੀਦਾ।
ਵੀਡੀਓ ਵੀ ਤੁਹਾਡੇ ਕੋਲ ਜਿਹੜੇ ਬਣਾ ਕੇ ਗਿਆ?
ਹਾਂਜੀ, ਉਹ ਵੀਡੀਓ ਸਾਡੇ ਕੋਲ ਹੈ ਜੀ। ਉਹ ਤੇ ਉਹਦਾ ਮੋਬਾਈਲ ਵੀ ਥਾਣੇ ਵਿੱਚ ਜਮ੍ਹਾਂ ਹੈ।
ਠੀਕ, ਹੁਣ ਸਖਤ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਮੋਬਾਈਲ ਦੇ ਵਿੱਚ ਵੀ ਉਹਨਾਂ ਦੇ ਉਹਦੇ ਬਹੁਤ ਪ੍ਰੂਫ ਲੱਭ ਜਾਣਗੇ, ਉਹ ਥਾਣੇ ਜਮ੍ਹਾਂ ਕਰਵਾ ਦਿੱਤਾ ਸੀ।
ਲੜਕਾ ਸੁਖਵਿੰਦਰ ਸਿੰਘ ਉਰਫ ਛਿੰਦਾ, ਪੁੱਤਰ ਬੋਧ ਸਿੰਘ, ਵਾਸੀ ਪਿੰਡ ਮਿੱਠੇ, ਥਾਣਾ ਮਖੂ ਦਾ ਰਹਿਣ ਵਾਲਾ ਸੀ। ਉਹਦੀ ਜਿਹੜੀ ਔਰਤ ਸੀ ਜਸ਼ਨਪ੍ਰੀਤ ਕੌਰ, ਉਹ ਉਹਦੇ ਨਾਲ ਉਹਦੀ ਬਣਦੀ ਨਹੀਂ ਸੀ, ਉਹਨਾਂ ਦਾ ਲੜਾਈ ਝਗੜਾ ਰਹਿੰਦਾ ਸੀ। ਕਹਿੰਦਾ ਸੀ ਵੀ ਮੇਰੇ ਘਰ ਵਾਲੀ ਆ ਜਿਹੜੀ, ਇਹਦੇ ਕੋਈ ਬੰਦਿਆਂ ਨਾਲ ਸੰਬੰਧ ਆ ਪਿੰਡ 'ਚ ਹੀ। ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹਨਾਂ ਮੁੰਡਿਆਂ ਨੇ ਉਹਨੂੰ ਮਾੜਾ ਚੰਗਾ ਬੋਲਿਆ ਜਾਂ ਉਹਨੂੰ ਫੋਟੋ ਪਾਈ ਕੋਈ, ਤੇ ਉਹਨੇ ਇਹ ਗੱਲ ਨੂੰ ਸਹਿਣ ਨਹੀਂ ਕੀਤਾ। ਮੁਕੱਦਮਾ ਨੰਬਰ ਤਿੰਨ ਸੌ ਛੇ ਮਿਤੀ ਅੱਠ ਛੇ ਚੌਵੀ ਅਧੀਨ ਧਾਰਾ ਤਿੰਨ ਸੌ ਛੇ ਆਈਪੀਸੀ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ। ਉਹਦੇ ਵਿੱਚ ਅਜੇ ਜਿਹੜੀ ਦੋਸ਼ਣ ਆ, ਉਹਦੀ ਪਤਨੀ ਪਾਈ ਗਈ ਆ। ਉਹਨੂੰ ਅੱਜ ਥਾਣਾ ਸਿਟੀ ਫਿਰੋਜ਼ਪੁਰ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਆਈ ਸੀ ਰਿਸ਼ਤੇਦਾਰੀ ਵਿੱਚ, ਉੱਥੋਂ ਦੀ ਗ੍ਰਿਫਤਾਰੀ, ਉਹਨੂੰ ਗ੍ਰਿਫਤਾਰ ਕਰ ਲਿਆ। ਬਾਕੀ ਉਹਦੇ ਤੋਂ ਉਹਦੀ ਪੁੱਛਗਿੱਛ ਕੀਤੀ ਜਾਊਗੀ। ਜਿਹੜਾ ਜਿਹੜਾ ਵੀ ਅੱਗੇ ਸਾਨੂੰ ਪਤਾ ਲੱਗੂਗਾ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਵੀ ਉਹ ਮੁੰਡਾ ਦੁਖੀ ਹੋ ਕੇ ਮਰਿਆ ਤੇ ਵਲੀ ਦੇ ਦੁੱਖੋਂ ਦੁਖੀ ਹੋਇਆ ਤੇ ਮਰਿਆ ਤਾਂ ਮਰਿਆ। ਜਿਹੜੇ ਨਾਲ ਉਹਦੇ ਆਸ਼ਕ ਰਲੇ ਹੋਏ ਸੀ, ਉਹਨੇ ਤਾਂ ਗੱਲਾਂ ਨਹੀਂ ਜਰੀਆਂ ਗਈਆਂ ਕਿ ਆਂਦਾ ਮੇਰੀ ਇੱਜ਼ਤ ਸੀ ਕੀ ਕੁਝ ਕਰ ਗਈ।